ਸਤਨਾਮ। ਧੰਨ ਵਾਹਿਗੁਰੂ। ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ। ਤੂੰ ਸਾਹਿਬ ਗੁਣੀ ਨਿਦਾਨਾ। ਤੁਮਰੀ ਮਹਿਮਾ ਵਰਣ ਨ ਸਕਉ। ਤੂੰ ਠਾਕੁਰ ਊਚ ਭਗਵਾਨਾ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਿਆਲ। ਏਕ ਅਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਹਾਜ਼ਰ ਨਾਜ਼ਰ, ਗਿਆਰ੍ਹਵੀਂ ਗੱਦੀ ਤੇ ਵਿਰਾਜਮਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੇ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਤ ਸੰਗਤ ਜੀਓ, ਬੜੇ ਹੀ ਭਾਗ ਹਨ। ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਸਾਧ ਸੰਗ ਮਿਲ ਕਰੋ ਆਨੰਦ, ਗੁਣ ਗਾਵੋ ਪ੍ਰਭ ਪਰਮਾਨੰਦ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਜੇ ਕਿਸੇ ਨੂੰ ਸਕੂਨ ਮਿਲਿਆ ਹੈ, ਜੇ ਕਿਸੇ ਨੂੰ ਖੁਸ਼ੀਆਂ ਮਿਲੀਆਂ ਨੇ, ਜਾਂ ਜਿਸ ਦਾ ਆਉਣ ਜਾਣ ਦਾ ਆਵਾਗਮਨ ਜਾਂ ਚੁਰਾਸੀ ਦਾ ਜਨਮਾਂ ਜਨਮਾਂਤਰਾਂ ਦੀ ਮੈਲ ਲਹੀ ਹੈ, ਤਾਂ ਉਹ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਬਹਿ ਕੇ ਲਹੀ ਹੈ। ਇਸ ਸੰਗਤ ਦੀ ਪਰਿਭਾਸ਼ਾ ਨੂੰ, ਸੰਗਤ ਦੇ ਗੁਣਾਂ ਨੂੰ ਗੁਰਬਾਣੀ ਦੇ ਅੰਦਰ ਵਾਰ-ਵਾਰ ਜ਼ਿਕਰ ਕੀਤਾ ਹੈ। ਤੇਰੇ ਗੁਨਾਹ ਨੇ, ਤੇਰੇ ਪਾਪ ਨੇ, ਸਤਿਗੁਰੂ ਕਹਿੰਦੇ ਨੇ ਉਹ ਕੱਟੇ ਜਾ ਸਕਦੇ ਨੇ, ਪਰ ਗੱਲ ਇਹ ਹੈ, ਕਹਿਤ ਕਬੀਰ ਸੁਨੋ ਰੇ ਸੰਤੋ, ਸਾਧ ਸੰਗਤ ਤਰ ਜਾਏ। ਗੁਰੂ ਮੁਬਾਰਕ ਚਰਨਾਂ ਦੇ ਵਿੱਚ ਆਉਣਾ ਆਪਣੇ ਆਪ ਨੂੰ ਤਾਰਨਾ ਹੈ। ਗੁਰੂ ਦੀ ਗੱਲ ਮੰਨਣੀ ਆਪਣੇ ਆਪ ਨੂੰ ਤਾਰਨਾ ਹੈ।
ਸਤਿਗੁਰੂ ਕਹਿੰਦੇ ਨੇ, ਜੋ ਕੁਝ ਤੂੰ ਮੰਗੇਗਾ ਤੈਨੂੰ ਗੁਰੂ ਦੀ ਸੰਗਤ ਦੇ ਵਿੱਚੋਂ ਮਿਲੇਗਾ, ਕਿਉਂਕਿ ਸੰਗਤ ਰੂਪ ਦੇ ਵਿੱਚ ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਜਨ ਦੀ ਕੀਤੀ ਹੋਈ ਅਰਦਾਸ ਕਦੇ ਬਿਰਥੀ ਨਹੀਂ ਜਾਂਦੀ। ਤਾਂ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ, ਪਰਮਾ ਆਨੰਦ ਦਾ ਅਰਥ ਹੁੰਦਾ ਜਿਹੜਾ ਹਰ ਰਸ ਪਰਮ ਆਨੰਦ ਦੇਣ ਵਾਲਾ, ਜਿਹੜਾ ਰਸ ਘਟੇ ਨਾ, ਜਿਹੜੀ ਖੁਸ਼ੀ ਘਟੇ ਨਾ, ਜਿਹੜਾ ਸਕੂਨ ਘਟੇ ਨਾ, ਉਹਦੀ ਅਵਸਥਾ ਨੂੰ ਪਰਮਾਨੰਦ ਕਹਿੰਦੇ ਨੇ। ਮੰਨ ਲਓ ਪਰਮ ਆਨੰਦ ਆ ਜਾਣਾ। ਸਤਿਗੁਰੂ ਕਹਿੰਦੇ ਨੇ ਗੁਣ ਗਾਵੋ ਪ੍ਰਭ ਪਰਮਾ। ਹੁਣ ਪਰਮ ਆਨੰਦ ਕੌਣ ਨੇ? ਉਹ ਪਰਮਾਤਮਾ ਜੀ ਨੇ। ਕੋਈ ਦਾਤ ਚਾਹੀਦੀ ਹੈ, ਜਨਮਾਂ ਜਨਮਾਂਤਰਾਂ ਦੀ ਮੈਲ ਲਾਹੁਣੀ ਹੈ, ਦੁੱਖ ਕਲੇਸ਼ ਲੱਗੇ ਨੇ ਉਹਨਾਂ ਨੂੰ ਉਹਨਾਂ ਦੀ ਨਿਵਰਤੀ ਕਰਾਉਣੀ ਹੈ, ਤਾਂ ਪਰਮਾਨੰਦ ਦੇ ਚਰਨਾਂ ਦੇ ਵਿੱਚ ਆਉਣਾ ਜ਼ਰੂਰ ਪਵੇਗਾ। ਜਿਨ੍ਹਾਂ ਨੇ ਵੀ ਆਨੰਦ ਲਿਆ, ਪਰਮ ਆਨੰਦ ਤੱਕ ਪਹੁੰਚੇ ਨੇ, ਤਾਂ ਉਹ ਪ੍ਰਭ ਪਰਮਾ ਆਨੰਦ ਗੁਰੂ ਦੇ ਮੁਬਾਰਕ ਚਰਨਾਂ ਦੇ ਵਿੱਚ ਪਹੁੰਚੇ ਨੇ। ਗੁਰੂ ਦੇ ਮੁਬਾਰਕ ਚਰਨਾਂ ਦੇ ਵਿੱਚ ਪਹੁੰਚਣਾ ਹੈ ਜੀ ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲਣਾ, ਤੇ ਜਿਹੜੇ ਗੁਰੂ ਦੇ ਮਾਰਗ ਤੇ ਚੱਲੇ ਨੇ ਤਾਂ ਉਹਨਾਂ ਨੂੰ ਪਰਮ ਆਨੰਦ ਮਿਲਿਆ। ਹੁਣ ਮਨੰਦ ਆਨੰਦ ਜਿਹੜਾ ਮਿਲਿਆ ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਭਗਤ ਕਬੀਰ ਜੀ ਕਹਿੰਦੇ ਨੇ, ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਤੇ ਕਿਆ ਗਈ। ਆਨੰਦ ਕਿਹੋ ਜਿਹਾ, ਰਸ ਕਿਹੋ ਜਿਹਾ, ਜਾਂ ਰੱਬ ਨੇ ਜੋ ਕੁਝ ਦਿੱਤਾ ਬਿਆਨ ਹੀ ਨਹੀਂ ਹੋ ਸਕਦਾ। ਹਾਂ, ਬਦਕਿਸਮਤੀ ਉਸ ਇਨਸਾਨ ਦੀ ਹੁੰਦੀ ਹੈ ਰੱਬ ਜੋ ਦਿੰਦੇ ਨੇ, ਕਿਉਂਕਿ ਇਨਸਾਨ ਜਿਹੜਾ ਢਿੱਡੋਂ ਭੁੱਖਾ ਤਾਂ ਰਜਾਇਆ ਜਾ ਸਕਦਾ, ਨੀਤ ਦੇ ਭੁੱਖੋਂ ਨਹੀਂ ਰਜਾਇਆ ਜਾ ਸਕਦਾ। ਜਿਹਨੂੰ ਨੀਤ ਭਰੇ ਨਾ, ਉਹਦਾ ਭਾਵੇਂ ਪੂਰੀ ਦੁਨੀਆ ਦੀ ਧਨ ਦੌਲਤ, ਪੂਰੀ ਦੁਨੀਆ ਦੇ ਰੁਤਬੇ, ਜੋ ਮਰਜ਼ੀ ਹੈ ਉਹਦੇ ਸਾਹਮਣੇ ਰੱਖ ਦੇ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਆਨੰਦ ਮਿਲਦਾ। ਸਾਡੇ ਮਨ ਨੂੰ ਕਿੱਥੇ ਕਿਹੜੇ ਟਿਕਾਣੇ ਤੇ ਰੱਖਣਾ, ਤਨ ਨੂੰ ਕਿਹੜੇ ਟਿਕਾਣੇ ਤੇ ਰੱਖਣਾ, ਸਤਿਗੁਰੂ ਸਾਨੂੰ ਉਹ ਪ੍ਰੋਪਰ ਗਿਆਨ ਦਿੰਦੇ ਨੇ। ਕਿਉਂਕਿ ਜੇ ਮਨ ਦੀ ਗੱਲ ਹੈ, ਸਤਿਗੁਰੂ ਤੇ ਤਨ ਦੀ ਗੱਲ ਕਰਦੇ ਨੇ। ਜੇ ਮਨ ਤਰਦਾ ਤਾਂ ਤਨ ਵੀ ਤਰਦਾ। ਭਾਵ ਕਿ ਜੇ ਤਨ ਵਿਕਾਰਾਂ ਦੇ ਵੱਲ ਜਾਣੋਂ ਹਟੇਗਾ, ਸਾਡੇ ਤਨ ਦੇ ਚਸਕੇ ਨੇ, ਸਾਡੇ ਖਾਣ ਦਾ ਚਸਕਾ, ਸਾਡੇ ਸਪਰਸ਼ ਕਰਨ ਦਾ ਚਸਕਾ, ਜੋ ਕੁਝ ਹੈ ਸਾਡੇ ਤਨ ਦੀ ਹੈ। ਮਨ ਦਾ ਤਾਂ ਕੋਈ ਚਸਕਾ ਕਿਹੜਾ ਹੈ ਸਾਡਾ? ਇਹ ਤਾਂ ਪਾਪ ਕਰਦਾ ਹੈ। ਗੁਨਾਹ ਕਿਹਦੇ ਕੀਤੇ ਨੇ? ਤਨ ਨੇ ਕੀਤੇ ਨੇ। ਜੋ ਮਨ ਦੇ ਵਿੱਚ ਸਾਡੇ ਫੀਲਿੰਗਾਂ ਨੇ, ਜੋ ਸਾਡੇ ਮਨ ਦੇ ਵਿੱਚ ਵਿਚਾਰ ਨੇ, ਪਾਪ ਉਹ ਨੇ।
ਅਤੇ ਕਰਦੇ ਉਹ ਵੀ ਆ। ਪਰ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਭਾਈ ਤੇਰੇ ਕੋਲ ਪਹਿਲੇ ਹੀ ਵਿਕਾਰ ਵੱਡੇ ਨੇ ਅਤੇ ਰਾਮ ਨਾਮ ਤਤ ਕਰੋ ਵਿਚਾਰ। ਰਾਮ ਨਾਮ ਦਾ ਜਿਹੜਾ ਸਾਰ ਹੈ, ਰਾਮ ਨਾਮ ਦਾ ਜਿਹੜਾ ਤੱਤ ਹੈ, ਸਤਿਗੁਰੂ ਕਹਿੰਦੇ ਉਹ ਤੈਨੂੰ ਮਿਲੇਗਾ। ਰਾਮ ਨਾਮ ਤਤ, ਤਤ ਦਾ ਅਰਥ ਹੈ ਜਿਹੜਾ ਉਹਦੇ ਵਿੱਚੋਂ ਨਿਚੋੜ ਕੱਢਿਆ ਜਾਵੇ। ਸਤਿਗੁਰੂ ਕਹਿੰਦੇ ਨੇ ਜਿਤਨੇ ਰੱਬ ਦੇ ਪਿਆਰੇ ਹੋਏ ਨੇ, ਨਾਮ ਜਪ ਜਪ ਕੇ ਉਹਨਾਂ ਦਾ ਤੱਤ ਇਹ ਹੈ ਕਿ ਅੱਜ ਤੱਕ ਉਹ ਕਾਇਮ ਨੇ। ਕਾਇਮ ਦਾ ਭਾਵ ਉਹਨਾਂ ਦੇ ਕਰਮ ਜਾਂ ਉਹਨਾਂ ਦੀ ਸੋਚ ਵਿਚਾਰ ਅੱਜ ਤੱਕ ਦੁਨੀਆ ਦੇ ਕੰਨਾਂ ਦੇ ਵਿੱਚ ਅਲਫਾਜ਼ ਗੂੰਜਦੇ ਨੇ ਉਹਨਾਂ ਦੇ। ਜਿਹੜੇ ਰਸਤੇ 'ਤੇ ਉਹ ਚੱਲੇ ਨੇ, ਦੁਨੀਆ ਸਜਦੇ ਕਰਦੀ ਉਹਨਾਂ ਰਸਤਿਆਂ ਨੂੰ। ਜਿਹੜਾ ਚੱਲਿਆ ਉਹਨੂੰ ਤਾਂ ਰੱਬ ਦਾ ਰੂਪ ਹੀ ਆਖਿਆ ਜਾਂਦਾ ਹੈ। ਭਗਤ ਹੋਏ ਨੇ, ਸੰਤ ਹੋਏ ਨੇ, ਮਹਾਂਪੁਰਸ਼ ਬੜੇ ਨੇ ਜਿਹੜੇ ਰੱਬ ਦੇ ਰਸਤੇ 'ਤੇ ਚੱਲੇ ਨੇ। ਰੱਬ ਦੇ ਰਸਤੇ 'ਤੇ ਚੱਲਣਾ, ਜਿਵੇਂ ਧਾਰਮਿਕ ਟਿਕਾਣੇ 'ਤੇ ਜਾਣਾ, ਧਾਰਮਿਕ ਮੁਤਾਬਕ ਹੋ ਜਾਣਾ, ਜ਼ਿੰਦਗੀ ਆਪਣੀ ਢਾਲਣੀ, ਇਹ ਰਸਤਾ ਚੱਲਣਾ, ਪਰ ਇਹਦੇ ਵਿੱਚੋਂ ਤੱਤ ਕੱਢਿਆ ਕੀ ਹੈ ਅਸੀਂ? ਸਤਿਗੁਰੂ ਕਹਿੰਦੇ ਨੇ ਉਹ ਰੱਬ ਨੇ ਉਹ ਤੱਤ ਵਿਚਾਰਨਾ। ਧਰਮ ਦੇ ਮੁਤਾਬਕ ਚੱਲਿਆ ਤਾਂ ਹੈ, ਪਰ ਤੈਨੂੰ ਉਹਦੇ ਵਿੱਚ ਤੱਤ ਕੀ ਮਿਲਿਆ? ਤੈਨੂੰ ਸਕੂਨ ਮਿਲਿਆ, ਆਨੰਦ ਮਿਲਿਆ, ਖੁਸ਼ੀਆਂ ਮਿਲੀਆਂ ਨੇ, ਕੋਈ ਤਾਂ ਤੱਤ ਮਿਲਿਆ ਹੋਣਾ। ਸਤਿਗੁਰੂ ਕਹਿੰਦੇ ਨੇ ਅੰਮ੍ਰਿਤ ਵਚਨ ਹਰ ਕੇ ਗੁਣ ਗਾਓ। ਜੇ ਤੱਤ ਕੱਢਣਾ ਉਹਦੇ ਵਿੱਚੋਂ ਤਾਂ ਲਾਜ਼ਮੀ ਹੈ ਕਿ ਉਹ ਅੰਮ੍ਰਿਤ ਰੂਪੀ ਨਾਮ ਜਿਹੜਾ ਹੈ ਉਹ ਰੱਬ ਦਾ ਨਾਮ ਜਪਣਾ ਹੈ, ਰੱਬ ਦੀ ਬੰਦਗੀ ਕਰਨੀ ਹੈ, ਉਹੀ ਰੱਬ ਦਾ ਤੱਤ ਹੈ। ਕਿਉਂਕਿ ਇਹਦੇ ਤੱਤ ਦੇ ਵਿੱਚ ਇਹ ਜਿਹੜੀ ਦੇਹੀ ਹੈ, ਸਤਿਗੁਰਾਂ ਨੇ ਬੜਾ ਜ਼ਿਕਰ ਕੀਤਾ ਮੰਨ ਲਓ ਇਸ ਦੇਹੀ ਨੂੰ ਤਾਰਨ ਦੇ ਲਈ, ਅਤੇ ਇਸ ਦੇਹੀ ਦਾ ਜ਼ਿਕਰ ਉਹਨਾਂ ਦੇਵਤਿਆਂ ਦੇ ਨਾਲ ਵੀ ਕੀਤਾ। ਇਸ ਦੇਹੀ ਕੋ ਲੋਚੈ ਬਹੁ ਦੇਵ, ਇਹ ਦੇਹੀ ਨੂੰ ਬੜੇ ਦੇਵ ਦੇਵਤੇ ਸੁਰ ਨਰ ਮੁਨਿ ਜਨ ਲੋਚਦੇ, ਬੜੇ ਲੋਚਦੇ ਨੇ। ਸੋ ਅੰਮ੍ਰਿਤ ਗੁਰ ਤੇ ਪਾਇਆ। ਅੰਮ੍ਰਿਤ ਜਿਹੜਾ ਹੈ, ਇਸ ਦੇਹੀ ਜਿਹੜੀ ਹੈ, ਇਹ ਸਾਨੂੰ ਗੁਰੂ ਤੋਂ ਮਿਲਦਾ ਹੈ। ਤਾਂ ਅੰਮ੍ਰਿਤ ਵਰਗੇ ਸਤਿਗੁਰਾਂ ਦੇ ਵਚਨ ਨੇ। ਸਤਿਗੁਰੂ ਕਹਿੰਦੇ ਨੇ ਤੇਰੀ ਝੋਲੀ ਦੇ ਵਿੱਚ ਪਏ ਨੇ, ਜਿਤਨੇ ਤੂੰ ਇਹਨਾਂ ਨੂੰ ਕਮਾ ਸਕਦਾ ਜਾਂ ਜਿਤਨੇ ਸੁਣ ਸਕਦਾ, ਜਿਤਨੇ ਪੜ੍ਹ ਸਕਦਾ, ਉਤਨੇ ਤੇਰੀ ਜ਼ਿੰਦਗੀ ਦੇ ਵਿੱਚ ਘੱਟ ਨੇ। ਇਹ ਤੇਰਾ ਜਨਮ ਨਹੀਂ ਹੈ ਕਿ ਤੂੰ ਇਹ ਜਨਮ ਹੈ, ਪਤਾ ਨਹੀਂ ਕਿਤਨੇ ਕੁ ਜਨਮਾਂ ਦੇ ਵਿੱਚ ਤੂੰ ਘੁੰਮਦਾ ਰਿਹਾ ਕਿ ਅੱਜ ਇੱਕ ਜਨਮ ਦੇ ਵਿੱਚ ਨਹੀਂ ਤੂੰ ਤਰ ਸਕਦਾ। ਤੂੰ ਆਖੇ ਕਿ ਮੇਰੇ ਐਦਾਂ ਦੇ ਗੁਨਾਹ, ਮੇਰੇ ਪਾਪ ਨੇ। ਹਾਂ, ਇਤਨੀ ਗੱਲ ਸਤਿਗੁਰੂ ਜ਼ਰੂਰ ਕਹਿੰਦੇ ਨੇ ਕਿ ਜਦੋਂ ਰੱਬ ਦੇ ਨਾਲ ਜੁੜ ਗਿਆ, ਜਿਹੜਾ ਰੱਬ ਦੇ ਵਿੱਚ ਇੱਕ ਮਿੱਕ ਹੋ ਜਾਂਦਾ ਹੈ, ਰੱਬ ਉਹਨੂੰ ਮਾਫ ਕਰ ਦਿੰਦਾ, ਉਹਦੇ ਗੁਨਾਹ, ਉਹਦੇ ਪਾਪ ਮਾਫ ਕੀਤੇ ਜਾਂਦੇ ਨੇ।
ਕਿਉਂਕਿ ਸੁਧਰ ਗਿਆ, ਉਹਨੇ ਤੌਬਾ ਕਰ ਲਈ ਆਪਣੇ ਔਗਣਾਂ ਤੋਂ, ਮਾੜੀ ਸੋਚ ਵਿਚਾਰ ਤੋਂ ਉਹਨੇ ਤੌਬਾ ਕਰ ਲਈ। ਤਾਂ ਸਤਿਗੁਰੂ ਕਹਿੰਦੇ ਨੇ ਅੰਮ੍ਰਿਤ ਵਚਨ ਨੇ ਗੁਰੂ ਦੇ, ਉਹ ਮਿਲਦੇ ਨੇ ਗੁਰੂ ਮੁਬਾਰਕ ਚਰਨਾਂ ਦੇ ਵਿੱਚ। ਪ੍ਰਾਣ ਤਰਨ ਕਾ ਇਹ ਹੈ ਸੁਆਉ। ਸੁਆਉ ਹੁੰਦਾ ਵਸੀਲਾ। ਹੁਣ ਸਾਡਾ ਪ੍ਰਾਣਾਂ ਦਾ ਵਸੀਲਾ ਕੀ ਹੈ? ਸਾਨੂੰ ਪਤਾ ਹੈ ਕਿ ਬਾਂਗਡੋਰ ਸਾਡੀ ਰੱਬ ਦੇ ਹੱਥ ਦੇ ਵਿੱਚ। ਅਸੀਂ ਇੱਕ ਮਰਜ਼ੀ ਦੇ ਨਾਲ ਸਵਾਸ ਨਹੀਂ ਲੈ ਸਕਦੇ, ਸਵਾਸ ਤੱਕ ਇੱਕ ਕਦਮ ਨੂੰ ਨਹੀਂ ਪੁੱਟ ਸਕਦੇ। ਜੋ ਕੁਝ ਅਸੀਂ ਕਰਦੇ ਪਏ ਹਾਂ ਅਸੀਂ ਰੱਬ ਦੀ ਰਜ਼ਾ ਦੇ ਵਿੱਚ ਹੈ, ਰੱਬ ਦੀ ਰਜ਼ਾ ਤੋਂ ਬਾਹਰ ਕੁਝ ਵੀ ਨਹੀਂ ਹੈ। ਰੱਬ ਨੇ ਇਤਨੀ ਅਥਾਰਟੀ ਜ਼ਰੂਰ ਦਿੱਤੀ ਹੈ, ਰੱਬ ਨੇ ਇਤਨੀ ਖੁੱਲ੍ਹ ਜ਼ਰੂਰ ਹੈ, ਜੋ ਮਰਜ਼ੀ ਖਾ, ਜੋ ਮਰਜ਼ੀ ਪੀ, ਜੋ ਮਰਜ਼ੀ ਹੰਢਾ, ਜ਼ਿੰਦਗੀ ਨੂੰ ਜਿਵੇਂ ਮਰਜ਼ੀ ਜਿਉ ਲੈ, ਪਰ ਲੜੀ ਸਵਾਸਾਂ ਦੀ ਰੱਬ ਨੇ ਆਪਣੇ ਹੱਥ ਦੇ ਵਿੱਚ ਰੱਖੀ ਹੈ। ਜਦੋਂ ਮਰਜ਼ੀ ਇਹ ਲੜੀ ਨੂੰ ਤੋੜ ਸਕਦੇ ਨੇ, ਉਹ ਰੱਬ ਦੀ ਆਪਣੀ ਮਰਜ਼ੀ ਹੈ। ਰੱਬ ਨੇ ਨਹੀਂ ਵੇਖਣਾ ਕਿ ਤੇਰਾ ਕੰਮ ਕਰਦਾ ਪਿਆ ਪੂਰਾ ਹੋ ਜਾਣ ਦੇ, ਅਧੂਰਾ ਰਹਿ ਜਾਏਗਾ, ਜਾਂ ਤੂੰ ਖਾਣਾ ਖਾ ਰਿਹਾ ਇਹਨੂੰ ਖਾ ਲੈਣ ਦੇ, ਜਾਂ ਜੋ ਵੀ ਤੂੰ ਕੁਝ ਕਰਦਾ, ਬਸ ਰੱਬ ਨੇ ਜਦੋਂ ਸਮਾਂ ਆ ਗਿਆ, ਰੱਬ ਦੀ ਆਪਣੀ ਮੌਜ ਹੈ, ਨਾਲ ਦੀ ਨਾਲ ਸਵਾਸਾ ਰੂਪੀ ਸਰੀਰ ਦੇ ਵਿੱਚੋਂ ਹੰਸ ਉਡਾਰੀ ਮਾਰ ਜਾਂਦਾ ਹੈ। ਪਰ ਸਤਿਗੁਰੂ ਕਹਿੰਦੇ ਨੇ ਜੇ ਉਹ ਸਵਾਸਾਂ ਰੂਪੀ ਦਾ ਰਾਖਾ ਹੈ, ਸਵਾਸਾਂ ਤੋਂ ਬਿਨਾਂ ਤਾਂ ਜਿੰਦ ਹੈ ਵੀ ਨਹੀਂ, ਡੈੱਡ ਬੋਡੀ ਹੈ। ਸਵਾਸ ਚੱਲਦੇ ਨੇ ਤਾਂ ਸਰੀਰ ਹੈ, ਸਵਾਸ ਚੱਲਦੇ ਨੇ ਰਿਸ਼ਤੇ ਹੈ, ਸਵਾਸ ਚੱਲਦੇ ਨੇ ਜਗਤ ਹੈ, ਸਵਾਸ ਚੱਲਦੇ ਨੇ ਹਰ ਇੱਕ ਸ਼ੈ ਹੈ। ਤਾਂ ਜਦੋਂ ਸਵਾਸ ਨਿਕਲ ਗਏ, ਮਿੱਟੀ ਦੀ ਢੇਰੀ ਹੈ, ਕੁਝ ਵੀ ਨਹੀਂ, ਸਭ ਕੁਝ ਖਤਮ ਹੋ ਜਾਂਦਾ ਹੈ। ਤਾਂ ਜਦੋਂ ਸਵਾਸ ਨਿਕਲੇ ਨੇ, ਜੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ ਹੀਲਾ ਵਸੀਲਾ ਹੀ ਉਹ ਹੈ, ਰੱਬ ਹੀ ਹੈ, ਸੁਆਓ ਹੈ ਸਾਡੇ ਪ੍ਰਾਣਾਂ ਦਾ, ਤਾਂ ਫਿਰ ਉਹਨੂੰ ਵਿਸਾਰਿਆ ਕਿਉਂ ਜਾਵੇ? ਅੱਜ ਤੂੰ ਆਪਣੀ ਮੈਂ ਦੇ ਵਿੱਚ ਫਿਰਿਆ ਤੁਰਦਾ, ਆ ਵੀ ਮੇਰਾ, ਆ ਵੀ ਮੇਰਾ, ਇਹ ਨਹੀਂ ਹੈ ਤਾਂ ਇਹ ਵੀ ਮੈਂ ਆਪਣਾ ਕਰ ਲੈਣਾ, ਆਪਣੇ ਹਿਸਾਬ ਦੇ ਨਾਲ ਜ਼ਿੰਦਗੀ ਜਿਉਣਾ। ਰੱਬ ਦਾ ਵਸੀਲਾ ਅਤੇ ਰੱਬ ਨੇ ਜੋ ਤੈਨੂੰ ਦਿੱਤਾ ਉਹਨੂੰ ਸਭ ਕੁਝ ਤੂੰ ਵਿਸਾਰ ਦਿੱਤਾ। ਸਤਿਗੁਰੂ ਕਹਿੰਦੇ ਨੇ ਉਸ ਰੱਬ ਨੂੰ ਯਾਦ ਕਰ ਜਿਹੜਾ ਵਸੀਲਾ ਬਣਾਇਆ ਰੱਬ ਨੇ ਤੇਰਾ, ਹਰ ਇੱਕ ਸ਼ੈ, ਹਰ ਇੱਕ ਵਸਤੂ, ਹਰ ਇੱਕ ਪਦਾਰਥ ਤੈਨੂੰ ਦਿੱਤੀ ਹੈ। ਜਾਂ ਇੱਦਾਂ ਸਮਝ ਸਵਾਸਾਂ ਰੂਪੀ ਲੜੀ, ਬਾਕੀ ਪਦਾਰਥਾਂ ਤਾਂ ਦੁਨੀਆ ਦੀਆਂ ਨੇ, ਨਾ ਕਿਸੇ ਨੇ ਨਾਲ ਜਾਣਾ ਅਤੇ ਨਾ ਇਹਦੇ ਨਾਲ ਕੋਈ ਗਿਆ। ਅੱਜ ਤੱਕ ਨਾ ਕੋਈ ਗਿਆ ਤੇ ਨਾ ਹੀ ਜਾਣਾ, ਇਕੱਲੇ ਆਏ ਹਾਂ ਦੁਨੀਆ ਤੇ ਇਕੱਲੇ ਜਾਣਾ। ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀ। ਤਾਂ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਉਸ ਪਰਮਾਤਮਾ ਨੂੰ ਸਜਦਾ ਇੱਦਾਂ ਹੁੰਦਾ ਹੈ ਕਿ ਪ੍ਰਾਣ ਤਰਨ ਕਾ ਇਹ ਹੈ ਸੁਆਉ। ਜੇ ਸਮਝਦਾ ਪ੍ਰਾਣਾਂ ਦਾ ਵਸੀਲਾ ਸਾਡਾ ਜਾਂ ਪ੍ਰਾਣਾਂ ਨੂੰ ਸਾਂਭਣ ਵਾਲਾ ਉਹ ਰੱਬ ਹੈ, ਰੱਬ ਦੇ ਸਹਾਰੇ ਸਾਡੇ ਪ੍ਰਾਣ ਚੱਲਦੇ ਨੇ, ਨਹੀਂ ਤਾਂ ਇੱਕ ਪ੍ਰਾਣ ਅਸੀਂ ਆਪਣੀ ਮਰਜ਼ੀ ਦੇ ਨਾਲ ਨਹੀਂ ਲੈ ਸਕਦੇ ਅਤੇ ਮਰਜ਼ੀ ਦੇ ਨਾਲ ਸਵਾਸ ਜਿਹੜੇ ਨੇ ਅਸੀਂ ਲੈ ਨਹੀਂ ਸਕਦੇ ਅਤੇ ਮਰਜ਼ੀ ਦੇ ਨਾਲ ਹੀ ਸਾਡੇ ਚੱਲਦਾ ਸਭ ਕੁਝ।
ਤਾਂ ਅੱਗੇ ਸਤਿਗੁਰੂ ਕਹਿੰਦੇ ਨੇ, ਆਠ ਪਹਿਰ ਪ੍ਰਭ ਪੇਖੋ ਨਿਗਾਹ। ਰੱਬ ਨੂੰ ਅੱਠੇ ਪਹਿਰ ਆਪਣੇ ਨੇੜੇ ਸਮਝ। ਰੱਬ ਦਾ ਕੋਈ ਪਤਾ ਨਹੀਂ ਹੈ ਸਵਾਸਾਂ ਰੂਪੀ ਜਿਹੜੀ ਲੜੀ ਚੱਲਦੀ ਹੈ ਕਦੋਂ ਇਹਨੇ ਤੋੜ ਦੇਣਾ ਹੈ, ਰੱਬ ਨੇ ਕਦੋਂ ਫਰਕ ਪਾ ਦੇਣਾ ਸਵਾਸਾਂ ਰੂਪੀ ਸਾਡੀ ਲੜੀ ਦਾ ਕੋਈ ਪਤਾ ਨਹੀਂ ਹੈ। ਤਾਂ ਇਹਦੇ ਕਰਕੇ ਉਹਨੂੰ ਰੱਬ ਨੂੰ ਚੇਤਾ ਕੀਤਾ ਜਾਵੇ, ਰੱਬ ਨੂੰ ਧਿਆਇਆ ਜਾਵੇ, ਰੱਬ ਨੂੰ ਮਿਟੈ ਅਗਿਆਨ ਬਿਨਸੈ ਅੰਧੇਰਾ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਜਿਤਨੇ ਇਹ ਕੰਮ ਕਰਦਾ ਇਹ ਅਗਿਆਨਤਾ ਦੇ ਵੱਸ ਹੋ ਕੇ ਕਰਦਾ, ਬੇਸਮਝੀ ਦੇ ਵੱਸ ਹੋ ਕੇ ਕਰਦਾ। ਹਾਲਾਂਕਿ ਬੇਸਮਝੀ ਵੀ ਨਹੀਂ ਕਹਿ ਸਕਦੇ ਕਿ ਇਨਸਾਨ ਨੂੰ ਸਮਝ ਨਹੀਂ ਹੈ, ਇਹ ਸਮਝ ਹੈ ਨਾ ਇਨਸਾਨ ਨੂੰ, ਵੇਖਦਾ ਪਿਆ, ਇਹਨੂੰ ਹਰ ਇੱਕ ਚੀਜ਼ ਇਹ ਜਾਣਦਾ ਕਿ ਆਹ ਮੇਰੇ ਲਈ ਹਾਨੀਕਾਰਕ ਹੈ, ਆਹ ਮੇਰੇ ਜੋ ਕੁਝ ਹੈ ਜ਼ਿੰਦਗੀ ਦੇ ਵਿੱਚ ਇਹਨੂੰ ਪਤਾ ਹੀ ਹੈ ਕਿ ਮੈਨੂੰ ਕਿਹੜੀ ਚੀਜ਼ ਨੇ ਮੈਨੂੰ ਅੱਗੇ ਕਰਨਾ ਹੈ, ਕਿਹੜੀ ਚੀਜ਼ ਨੇ ਮੈਨੂੰ ਪਿੱਛੇ ਕਰਨਾ, ਕਿਹੜੀ ਨੇ ਆਬਾਦ ਕਰਨਾ, ਕਿਹਨੇ ਬਰਬਾਦ ਕਰਨਾ। ਤਾਂ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਇਨਸਾਨ ਭੁੱਲ ਜਾਂਦਾ ਹੈ ਕਿ ਜੇ ਉੱਲੂ ਜਿਹੜਾ ਹੈ ਹਨੇਰੇ ਦੇ ਵਿੱਚ ਸੂਰਜ ਚੜ੍ਹਿਆ ਕਿ ਕੋਈ ਦਿਸਦਾ ਨਹੀਂ ਉਹਨੂੰ, ਹਨੇਰੇ ਦੇ ਵਿੱਚ ਜਾ ਕੇ ਬਹਿ ਜੇ ਤੇ ਆਖੇ ਉਹ ਆਖੇ ਸੂਰਜ ਨਹੀਂ ਹੈ, ਹਨੇਰੇ ਦੇ ਵਿੱਚ ਆਪ ਬੈਠਾ ਅਤੇ ਆਖੇ ਕਿ ਸੂਰਜ ਹੈ ਨਹੀਂ ਹੈ। ਤਾਂ ਸਤਿਗੁਰੂ ਕਹਿੰਦੇ ਨੇ ਬਸ ਇਨਸਾਨ ਦਾ ਵੀ ਇੱਦਾਂ ਹੀ ਹੈ, ਕਸੂਰ ਆਪਣਾ ਅਗਿਆਨਤਾ ਦੇ ਵੱਸ ਪਿਆ, ਦਿਸਦਾ ਆਪਣੇ ਆਪ ਨੂੰ ਨਹੀਂ ਤੇ ਕਸੂਰ ਕਿਹਦਾ, ਉਸ ਰੱਬ 'ਤੇ ਦੱਸਦਾ ਪਿਆ, ਰੱਬ ਮੇਰੇ ਨਾਲ ਇੱਦਾਂ ਕਰਦਾ ਪਿਆ, ਦੁੱਖ ਦਰਦ ਇੱਦਾਂ ਪਏ ਨੇ ਜਾਂ ਤਕਲੀਫ ਇੱਦਾਂ ਹੀ ਹੈ। ਸਤਿਗੁਰੂ ਕਹਿੰਦੇ ਨੇ ਆਪਣੇ ਅਗਿਆਨਤਾ ਨੂੰ ਹਟਿਆ ਭਾਈ, ਤੈਨੂੰ ਅਗਿਆਨਤਾ ਬਹੁਤੀ ਹੈ, ਤੇਰੇ ਅੰਦਰ ਜਿਹੜਾ ਹਨੇਰਾ ਬਹੁਤ ਹੈ। ਤਾਂ ਜਦੋਂ ਅਗਿਆਨ ਬਿਨਸੈ ਅੰਧੇਰਾ, ਤਾਂ ਜਦੋਂ ਅਗਿਆਨਤਾ ਮਿਟੇਗੀ ਹਨੇਰੇ ਦਾ ਨਾਸ ਹੋਵੇਗਾ। ਸੁਣ ਉਪਦੇਸ਼ ਹਿਰਦੈ ਵਸਾਵੋ। ਹੁਣ ਸਤਿਗੁਰਾਂ ਨੇ ਇੱਕ ਤਰਲਾ ਦੱਸਿਆ ਇਨਸਾਨ ਨੂੰ, ਇਹ ਤਰਲਾ ਦਿੱਤਾ ਕਿ ਤੂੰ ਗੁਰੂ ਦੇ ਕੋਲ ਜਾ ਕੇ ਤਰਲਾ ਕਰੀਂ, ਸਤਿਗੁਰੂ ਇਹ ਅਗਿਆਨਤਾ ਬੜੀ ਭਰੀ ਪਈ ਹੈ, ਇਸ ਅਗਿਆਨਤਾ ਦਾ ਕੋਈ ਹੱਲ ਹੈ? ਮੈਂ ਤਾਂ ਬੜਾ ਲੱਖਾਂ ਯਤਨ ਕਰ ਲਏ ਨੇ, ਕਿਉਂਕਿ ਜਦੋਂ ਜ਼ਿੰਦਗੀ ਦੇ ਵਿੱਚ ਇਨਸਾਨ ਆਦੀ ਬਣ ਜਾਂਦਾ ਹੈ, ਹਰ ਇੱਕ ਚੀਜ਼ ਦਾ ਆਦੀ ਹੈ ਇਨਸਾਨ, ਖਾਣ ਦਾ, ਪੀਣ ਦਾ, ਪਹਿਨਣ ਦਾ, ਹਰ ਇੱਕ ਸ਼ੈ ਦਾ, ਹਰ ਇੱਕ ਚੀਜ਼, ਹਰ ਇੱਕ ਪਦਾਰਥ ਦਾ, ਰਸਾਂ ਚਸਾਂ ਦੇ ਵਿੱਚ ਪਿਆ ਆਦੀ ਬਣ ਗਏ ਇਨਸਾਨ, ਚਸਕੇ ਲੱਗ ਗਏ ਨੇ ਇਹਨੂੰ ਕਿ ਸਤਿਗੁਰੂ ਇਹਦਾ ਅਗਿਆਨਤਾ ਜਾ ਰਹੀ ਨਹੀਂ ਰਹੀ ਹੈ, ਤਾਂ ਕਿਸ ਤਰੀਕੇ ਦੇ ਨਾਲ ਇਹ ਅਗਿਆਨਤਾ ਜਾਵੇਗੀ? ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਸੁਣ ਉਪਦੇਸ਼ ਹਿਰਦੈ ਵਸਾਵ। ਗੁਰੂ ਦਾ ਉਪਦੇਸ਼ ਆਪਣੇ ਹਿਰਦੇ ਦੇ ਵਿੱਚ ਵਸਾਈ ਤਾਂ ਉਪਦੇਸ਼ ਨੇ ਤੇਰੇ ਅੰਦਰ ਚਾਨਣਾ ਕਰਨਾ ਹੈ, ਤੇਰੀ ਅਗਿਆਨਤਾ ਨੂੰ ਦੂਰ ਕਰਨਾ ਹੈ, ਤੇਰੇ ਹਨੇਰੇ ਨੂੰ ਦੂਰ ਕਰਨਾ ਹੈ। ਤਾਂ ਜਦੋਂ ਹਨੇਰਾ ਦੂਰ ਹੋਵੇਗਾ, ਸਤਿਗੁਰੂ ਕਹਿੰਦੇ ਨੇ ਮਨ ਇੱਛੇ ਨਾਨਕ ਫਲ ਪਾਵੇ। ਅੱਜ ਤੜਫਦਾ ਪਿਆ ਸੀ, ਹਰ ਇੱਕ ਸ਼ੈ ਦੇ ਲਈ ਜੋ ਕੁਝ ਹੈ ਤੜਫੇ ਰਿਹਾ, ਹੁੰਦਿਆਂ ਹੋਇਆਂ ਵੀ ਤੜਫਦਾ ਪਿਆ। ਤਾਂ ਜਦੋਂ ਸਤਿਗੁਰੂ ਕਹਿੰਦੇ ਨੇ ਐਦਾਂ ਆਪਣੇ ਆਪ ਨੂੰ ਬਣਾਵੇਂਗਾ, ਗੁਰੂ ਦਾ ਉਪਦੇਸ਼ ਸੁਣੇਗਾ, ਹਰ ਇੱਕ ਫਲ ਤੇਰੀ ਝੋਲੀ ਦੇ ਵਿੱਚ ਹੈ। ਮਨ ਇੱਛੇ ਨਾਨਕ ਫਲ ਪਾਉ। ਗੁਰੂ ਨਾਨਕ ਦੇਵ ਮਹਾਰਾਜ ਜੀ ਮੋਹਰ ਲਾ ਰਹੇ ਨੇ ਕਿ ਹਰ ਇੱਕ ਚੀਜ਼ ਤੇਰੀ ਝੋਲੀ ਦੇ ਵਿੱਚ ਹੈ। ਮੰਨ ਲਓ ਜਿਹਨੂੰ ਕਹਿੰਦੇ ਨੇ ਝੋਲੀਆਂ ਭਰ ਦਿੱਤੀਆਂ, ਝੋਲੀਆਂ ਭਰੀਆਂ ਜਾਂਦੀਆਂ ਨੇ, ਹਰ ਇੱਕ ਫਲ, ਹਰ ਇੱਕ ਪਦਾਰਥ, ਹਰ ਇੱਕ ਵਸਤੂ। ਸਭ ਤੋਂ ਵੱਡਾ ਤਾਂ ਸਤਿਗੁਰਾਂ ਦੇ ਇਹ ਹੈ ਕਿ ਸਾਨੂੰ ਤੰਦਰੁਸਤੀ ਦੇਣੀ ਹੈ। ਉਹ ਤੋਂ ਬਾਅਦ ਰੱਬ ਨੇ ਲੋਕ ਦਾ ਸੁੱਖ, ਪਰਲੋਕ ਦਾ ਸੁੱਖ, ਹਰ ਇੱਕ ਸ਼ੈ ਸਤਿਗੁਰੂ ਦਿੰਦੇ ਨੇ। ਪਰ ਦਿੰਦੇ ਉਦੋਂ ਨੂੰ ਕਿ ਜਦੋਂ ਇਹ ਗੁਰੂ ਦਾ ਉਪਦੇਸ਼ ਹੁੰਦਾ। ਗੁਰ ਕੀ ਮਤ ਤੂੰ ਲੈ ਧਿਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਬੜੇ ਬੜੇ ਸਿਆਣੇ ਆਪਣੇ ਆਪ ਨੂੰ ਅਖਵਾਉਣ ਵਾਲੇ ਅਗਿਆਨਤਾ ਦੇ ਵੱਸ ਹੋਏ ਡੁੱਬ ਗਏ ਨੇ। ਦੂਜੇ ਇਸ ਕਿਨਾਰੇ ਤੋਂ ਦੂਜੇ ਕਿਨਾਰੇ ਤੇ ਪਹੁੰਚ ਗਏ ਨੇ, ਉੱਥੇ ਆ ਕੇ ਵੀ ਗੁਮਾਨ ਹੋ ਗਿਆ। ਸਮੁੰਦਰ ਨੂੰ ਪੂਰੇ ਨੂੰ ਪਾਰ ਕਰ ਲਿਆ, ਦੂਜੇ ਕਿਨਾਰੇ ਦੇ ਲਾਗੇ ਚਲੇ ਗਏ ਨੇ, ਕਿਨਾਰੇ ਨੂੰ ਹੱਥ ਵੀ ਪਾ ਲਿਆ, ਪਰ ਅਗਿਆਨਤਾ ਆ ਗਈ। ਕਿ ਅਗਿਆਨਤਾ ਕੀ? ਅਹੰਕਾਰ ਆ ਗਿਆ, ਮੈਂ ਇਤਨਾ ਸਮੁੰਦਰ ਪਾਰ ਕਰਕੇ ਆ ਗਿਆ। ਬੜੇ ਬੜੇ ਰਿਸ਼ੀ ਮੁਨੀ ਹੋਏ ਨੇ ਜਿਨ੍ਹਾਂ ਨੇ ਰਿੱਧੀਆਂ ਸਿੱਧੀਆਂ ਹਾਸਲ ਕਰਨੀਆਂ ਹੋਣ। ਹਰਨਾਕਸ਼ ਦੀ ਕਿਤਨੀ ਬੰਦਗੀ ਹੋਣੀ ਜਿਹਨੇ ਐਡਾ ਬੜਾ ਵਰ ਲਿਆ, ਅੰਦਰ ਮਰਾ ਨਾ ਬਾਹਰ ਮਰਾ। ਇੱਕ ਕੰਨੇ ਤੋਂ ਸਮੁੰਦਰ ਪਾਰ ਕਰ ਲਿਆ, ਰੱਬ ਪਾ ਲਿਆ ਉਹਨੇ, ਵਰ ਮਿਲ ਗਿਆ, ਪਰ ਬਦਕਿਸਮਤੀ ਉਹਦੀ। ਦੂਜੇ ਬੰਨੇ ਦੇ ਹੱਥ ਪਿਆ, ਪਾਰ ਹੋਣੇ ਲੱਗੇ ਅਸੀਂ, ਹੰਕਾਰ ਆ ਗਿਆ, ਮੇਰੇ ਵਰਗਾ ਤਾਂ ਕੋਈ ਹੈ ਨਹੀਂ। ਸਤਿਗੁਰੂ ਕਹਿੰਦੇ ਇਹ ਬਦਕਿਸਮਤੀ ਇਨਸਾਨ ਦੀ ਹੈ। ਰੱਬ ਜਦੋਂ ਦਿੰਦਾ, ਜਦੋਂ ਮੰਗਦਾ, ਉਦੋਂ ਤਾਂ ਬੜੇ ਹੀਲੇ ਵਸੀਲੇ, ਬੜੇ ਨੱਕ ਰਗੜਦਾ, ਮੱਥੇ ਰਗੜਦਾ, ਤਾਂ ਜਦੋਂ ਮਿਲਦੀ ਹੈ ਦਾਤ ਫਿਰ ਆਪਣੇ ਹਿਸਾਬ ਦੇ ਨਾਲ ਚੱਲਦਾ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਭਈ ਗੁਰੂ ਦੇ ਮੁਤਾਬਕ ਚੱਲੇਗਾ, ਖੁਸ਼ੀਆਂ ਨੇ, ਆਨੰਦ ਨੇ, ਜ਼ਿੰਦਗੀ ਦਾ ਖੇੜਾ ਬਣਦਾ। ਸਮਾਪਤੀ ਦਾ ਸਮਾਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।